ਹਾਲੇ ਤਾਂ ਜਿਹੜਾ ਵੱਡਾ ਮਗਰਮੱਛ ਹੈ ਸੈਣੀ, ਉਹਦੇ ਬਾਰੇ ਤੇ ਸਾਰੇ ਖੁਲਾਸੇ ਹੋ ਗਏ ਨੇ। Sukhbir Badal ਵਾਸਤੇ ਖੁਲਾਸੇ ਹੋ ਗਏ, Parkash Singh Badal ਵਾਸਤੇ ਖੁਲਾਸੇ ਹੋ ਗਏ। ਉਹਨੂੰ ਸਿੱਟ ਆ ਜਿਹੜੀ ਉਹ ਇਮਾਨਦਾਰੀ ਦੇ ਨਾਲ ਸਾਰਿਆਂ ਨੂੰ ਗ੍ਰਿਫਤਾਰ ਕਰੇ। ਲੋਕ ਸਭਾ 2019 ਦੀਆਂ ਜਿਹੜੀਆਂ ਚੋਣਾਂ ਆ ਰਹੀਆਂ, ਉਹਨਾਂ ਦੇ ਵਾਸਤੇ ਅਸੀਂ ਆਪਣੇ ਉਮੀਦਵਾਰ Bargarhi Morcha ਦੇ ਦੂਜੇ ਪੜਾਅ ਦੇ ਵਿੱਚ ਅਸੀਂ ਉਹਨਾਂ ਨੂੰ ਮੈਦਾਨ ਦੇ ਵਿੱਚ ਪਹਿਲੀ ਜਿਹੜੀ ਸਾਡੀ ਲਿਸਟ ਆ ਉਹ ਅਸੀਂ ਅੱਜ ਇੱਥੇ ਉਹਨਾਂ ਦਾ ਐਲਾਨ ਕੀਤਾ।
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਨੂੰ ਲੈ ਕੇ ਜਿੱਥੇ ਸਿੱਖ ਜਥੇਬੰਦੀਆਂ ਵੱਲੋਂ ਬਰਗਾੜੀ ਵਿਖੇ ਮੋਰਚਾ ਲਗਾਇਆ ਗਿਆ ਸੀ, ਉੱਥੇ ਹੀ ਬੇਅਦਬੀ ਦੇ ਦੋਸ਼ੀਆਂ ਦੇ ਖਿਲਾਫ ਕੁਝ ਮੰਗਾਂ ਮੰਨਣ ਤੋਂ ਬਾਅਦ ਮੋਰਚਾ ਸਮਾਪਤ ਕਰ ਦਿੱਤਾ ਗਿਆ ਸੀ। ਇਸ ਮੋਰਚੇ ਦੀ ਅਗਵਾਈ ਭਾਈ ਧਿਆਨ ਸਿੰਘ ਮੰਡ ਅਤੇ ਬਲਜੀਤ ਸਿੰਘ ਦਾਦੂਵਾਲ ਵੱਲੋਂ ਕੀਤੀ ਗਈ ਸੀ। ਪਰ ਹੁਣ ਇਸ ਮੋਰਚੇ ਦੇ ਦੂਜੇ ਪੜਾਅ ਵਿੱਚ ਅੱਗੇ ਵਧਦਿਆਂ ਭਾਈ ਧਿਆਨ ਸਿੰਘ ਮੰਡ ਵੱਲੋਂ ਲੋਕ ਸਭਾ ਚੋਣਾਂ ਲੜਨ ਦਾ ਐਲਾਨ ਕਰ ਦਿੱਤਾ ਗਿਆ। ਜੀ ਹਾਂ, Bargarhi Morcha ਦੀ ਪ੍ਰਬੰਧਕ ਕਮੇਟੀ ਵੱਲੋਂ ਲੋਕ ਸਭਾ ਚੋਣਾਂ ਲਈ ਉਮੀਦਵਾਰ ਐਲਾਨੇ ਗਏ ਨੇ। ਇਹਨਾਂ ਉਮੀਦਵਾਰਾਂ ਬਾਰੇ ਜਥੇਦਾਰ ਭਾਈ ਧਿਆਨ ਸਿੰਘ ਮੰਡ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਦਿੱਤੀ ਗਈ ਹੈ।
ਅੱਜ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਪੰਜਾਬ ਦੇ ਲੋਕਾਂ ਦੀ ਨਬਜ਼ ਦੇ ਉੱਤੇ ਹੱਥ ਰੱਖ ਕੇ ਪੰਜਾਬ ਦੇ ਲੋਕਾਂ ਦੀ ਆਵਾਜ਼ ਨੂੰ ਸੁਣਦੇ ਹੋਏ ਅਸੀਂ ਸਿਆਸੀ ਤੌਰ ਦੇ ਉੱਤੇ ਪੰਜਾਬ ਦੇ ਲੋਕਾਂ ਨੂੰ ਯੋਗ ਅਗਵਾਈ ਉਹ ਦੇਣ ਵਾਸਤੇ ਲੋਕ ਸਭਾ 2019 ਦੀਆਂ ਜਿਹੜੀਆਂ ਚੋਣਾਂ ਆ ਰਹੀਆਂ, ਉਹਨਾਂ ਦੇ ਵਾਸਤੇ ਅਸੀਂ ਆਪਣੇ ਉਮੀਦਵਾਰ Bargarhi Morcha ਦੇ ਦੂਜੇ ਪੜਾਅ ਦੇ ਵਿੱਚ ਅਸੀਂ ਉਹਨਾਂ ਨੂੰ ਮੈਦਾਨ ਦੇ ਵਿੱਚ ਪਹਿਲੀ ਜਿਹੜੀ ਸਾਡੀ ਲਿਸਟ ਆ ਉਹ ਅਸੀਂ ਅੱਜ ਇੱਥੇ ਉਹਨਾਂ ਦਾ ਐਲਾਨ ਕੀਤਾ। ਉਹਦੇ ਵਿੱਚ ਸਰਦਾਰ ਗੁਰਦੀਪ ਸਿੰਘ ਬਠਿੰਡਾ ਸਾਡੇ ਬਠਿੰਡੇ ਤੋਂ ਉਮੀਦਵਾਰ ਹੋਣਗੇ। ਸਰਦਾਰ ਬਿਕਰਮਜੀਤ ਸਿੰਘ ਸੋਢੀ ਇਹ ਸਾਡੇ ਅਨੰਦਪੁਰ ਸਾਹਿਬ ਤੋਂ ਉਮੀਦਵਾਰ ਹੋਣਗੇ। ਭਾਈ ਮੋਹਕਮ ਸਿੰਘ ਇਹ ਸਾਡੇ ਖਡੂਰ ਸਾਹਿਬ ਤੋਂ ਉਮੀਦਵਾਰ ਹੋਣਗੇ। ਸਰਦਾਰ ਸਿਮਰਨਜੀਤ ਸਿੰਘ ਮਾਨ ਇਹ ਸੰਗਰੂਰ ਤੋਂ ਉਮੀਦਵਾਰ ਹੋਣਗੇ। ਅੱਜ ਅਸੀਂ ਉਹਨਾਂ ਦਾ ਐਲਾਨ ਕੀਤਾ ਹੈ ਪਹਿਲੀ ਕਿਸ਼ਤ ਦੇ ਵਜੋਂ।
ਇਸ ਤੋਂ ਬਾਅਦ ਜਥੇਦਾਰ ਭਾਈ ਧਿਆਨ ਸਿੰਘ ਮੰਡ ਨੇ ਕਿਹਾ ਕਿ ਬਰਗਾੜੀ ਮੋਰਚੇ ਵੱਲੋਂ ਐਲਾਨੇ ਗਏ ਉਮੀਦਵਾਰਾਂ ਦਾ ਗੱਠਜੋੜ ਵੀ ਹੋ ਸਕਦਾ ਹੈ, ਪਰ ਉਹਨਾਂ ਦਾ ਗੱਠਜੋੜ ਕਾਂਗਰਸ, Badal ਅਤੇ ਬੀਜੇਪੀ ਦੇ ਨਾਲ ਕਦੇ ਵੀ ਨਹੀਂ ਹੋਏਗਾ। ਬਾਕੀ ਪਾਰਟੀਆਂ ਦੇ ਨਾਲ ਉਹ ਗੱਲ ਜ਼ਰੂਰ ਕਰਨਗੇ।
ਕਾਂਗਰਸ, Badal ਤੇ ਬੀਜੇਪੀ ਇਹਨੂੰ ਛੱਡ ਕੇ ਅਸੀਂ ਜਿੰਨੀਆਂ ਵੀ ਪੰਜਾਬ ਦੇ ਵਿੱਚ ਲੋਕ ਹਿਤੈਸ਼ੀ ਸਿਆਸੀ ਪਾਰਟੀਆਂ ਨੇ, ਉਹਨਾਂ ਸਾਰਿਆਂ ਦੇ ਨਾਲ ਅਸੀਂ ਗੱਲਬਾਤ ਕੀਤੀ ਵੀ ਹੈ ਤੇ ਕਰਾਂਗੇ ਵੀ। ਉਹਦੇ ਵਾਸਤੇ ਇੱਕ 3 ਮੈਂਬਰੀ ਕਮੇਟੀ ਵੀ ਅੱਜ ਅਸੀਂ ਬਣਾ ਦਿੱਤੀ ਹੈ ਤੇ ਅਸੀਂ ਚਾਹੁੰਦੇ ਹਾਂ ਕਿ ਬਿਲਕੁਲ ਪੰਜਾਬ ਦੇ ਲੋਕਾਂ ਦੀ ਆਵਾਜ਼ ਨੂੰ ਸਮਝ ਕੇ, ਪੰਜਾਬ ਦੇ ਲੋਕਾਂ ਦੀ ਨਬਜ਼ ਦੇ ਉੱਤੇ ਹੱਥ ਰੱਖ ਕੇ ਇਹਨਾਂ ਤਿੰਨਾਂ ਪਾਰਟੀਆਂ ਨੂੰ, ਜਿਨ੍ਹਾਂ ਨੇ ਪੰਜਾਬ ਨੂੰ ਅੱਜ ਤੱਕ ਲੁੱਟਿਆ ਤੇ ਕੁੱਟਿਆ, ਇੱਥੇ ਨਾ ਰਾਜ ਨਾਂ ਦੀ, ਨਾ ਕੋਈ ਕਾਨੂੰਨ ਨਾਂ ਦੀ, ਇੱਥੇ ਕੋਈ ਵੀ ਚੀਜ਼ ਕਿਸੇ ਨੂੰ ਵੇਖਣ ਨੂੰ ਸੁਪਨੇ 'ਚ ਵੀ ਨਹੀਂ ਮਿਲੀ। ਔਰ ਅਸੀਂ ਇਹਨਾਂ ਨੂੰ ਹਰਾਉਣ ਵਾਸਤੇ, ਇਹਨਾਂ ਦਾ ਪੰਜਾਬ ਦੀ ਧਰਤੀ ਤੋਂ ਬਿਸਤਰਾ ਗੋਲ ਕਰਨ ਵਾਸਤੇ ਅਸੀਂ ਸਾਰਿਆਂ ਨੂੰ ਜੀ ਆਇਆਂ ਕਵਾਂਗੇ ਤੇ ਸਾਰਿਆਂ ਨਾਲ ਤਾਲਮੇਲ ਕਰਕੇ ਇਹਨਾਂ ਨੂੰ ਹਰਾਉਣ ਵਾਸਤੇ ਅਸੀਂ ਆਪਣੇ ਤਗੜੇ ਜਿਹੜੇ ਉਮੀਦਵਾਰ ਆ ਉਹਨਾਂ ਨੂੰ ਅਸੀਂ ਲੈ ਕੇ।
ਟਕਸਾਲੀਆਂ ਨਾਲ ਗੱਲਬਾਤ ਹੋਈ ਹੈ ਕਿ ਸਰਗਰਮ ਨੇ ਕਾਫੀ ਉਹ ਵੀ?
ਹਾਂ, ਸਾਡੀ ਸਾਰਿਆਂ ਨਾਲ ਗੱਲਬਾਤ ਪਹਿਲੇ ਗੇੜ ਦੀ ਹੋਈ ਆ ਔਰ ਦੂਸਰੇ ਗੇੜ ਦੀ ਜਿਹੜੀ ਗੱਲਬਾਤ ਆ ਉਹ ਸਾਡੀ ਇਹ 3 ਮੈਂਬਰੀ ਜਿਹੜੀ ਕਮੇਟੀ ਆ ਇਹ ਕਰੂਗੀ ਤੇ ਉਹਦੇ ਮੁਤਾਬਕ ਫਿਰ ਆਉਣ ਵਾਲੇ ਜਿਹੜੇ ਫੈਸਲੇ ਨੇ ਉਹ ਲਏ ਜਾਣਗੇ।
ਇੱਕ ਜੇ ਜੇ ਸਿੰਘ ਕਹਿ ਰਿਹਾ ਵੀ ਰੈਡੀਕਲ ਨਾਲ ਸਾਡਾ ਕੋਈ ਸਮਝੌਤਾ ਨਹੀਂ ਹੋਊਗਾ, ਸਿਮਰਜੀਤ ਮਾਨ ਤੇ ਸਵਾਲ ਖੜੇ ਕੀਤੇ ਨੇ।
ਜਿਹੜਾ ਬੰਦਾ ਪੰਜਾਬ ਦੇ ਵਿੱਚ ਹਿੰਦੂ ਹੋਵੇ, ਮੁਸਲਮਾਨ ਹੋਵੇ, ਈਸਾਈ ਹੋਵੇ, ਸਿੱਖ ਹੋਵੇ, ਜਿਹੜਾ ਵੀ ਆਪਣੇ ਹੱਕਾਂ ਦੀ ਗੱਲ ਕਰੂਗਾ, ਜਿਹੜਾ ਵੀ ਆਪਣੇ ਹੱਕਾਂ ਦੇ ਵਾਸਤੇ ਲੜੂਗਾ, ਆਪਣੀਆਂ ਮੰਗਾਂ ਦੇ ਵਾਸਤੇ ਲੜੂਗਾ, ਉਹਨੂੰ ਤੁਸੀਂ ਰੈਡੀਕਲ ਕਹੋ, ਉਹਨੂੰ ਤੁਸੀਂ ਇਹ ਹਾਰਡ ਲਾਈਨਰ ਕਹੋ, ਉਹਨੂੰ ਤੁਸੀਂ ਜੋ ਮਰਜ਼ੀ ਕਹੋ, ਇਹ ਤੁਹਾਡੀ ਆਪੋ ਆਪਣੀ ਬੋਲੀ ਹੋ ਸਕਦੀ ਹੈ। ਇਸ ਕਰਕੇ ਸੱਚੇ ਸੁੱਚੇ ਜਿਹੜੇ ਲੋਕ ਹੁੰਦੇ ਨੇ, ਸਾਰੇ ਪੰਜਾਬ ਦੇ ਲੋਕ ਬੜੇ ਬਹਾਦਰ ਨੇ, ਬੜੇ ਸੱਚੇ ਸੁੱਚੇ ਨੇ। ਇਹਨਾਂ ਨੇ ਬਹੁਤ ਵੱਡੇ ਵੱਡੇ ਦੁਸ਼ਮਣਾਂ ਨੂੰ ਮਾਤ ਪਾਈ ਆ ਔਰ ਇਹਨਾਂ ਨੇ ਇਹੋ ਜਿਹੀਆਂ ਧਾਕਾਂ ਪਾਈਆਂ, ਇਹੋ ਜਿਹੇ ਇਤਿਹਾਸ ਪੈਦਾ ਕੀਤੇ ਨੇ ਤੇ ਉਹਨਾਂ ਨੂੰ ਕੋਈ ਅੱਜ ਤੱਕ ਤੋੜ ਨਹੀਂ ਸਕਿਆ। ਸੋ ਮੈਂ ਕਹਿੰਦਾ ਹੈ ਕਿ ਇਹੋ ਜਿਹੀਆਂ ਜਿਹੜੀਆਂ ਗੱਲਾਂ ਇਹ ਨਹੀਂ ਕਰਨੀਆਂ ਚਾਹੀਦੀਆਂ। ਅੱਜ ਲੋੜ ਇਹ ਆ ਕਿ ਜਿਹੜਾ ਸਾਡਾ ਬਰਗਾੜੀ ਦਾ ਮੋਰਚਾ ਲੱਗਿਆ ਸੀ, ਉਹਨੇ ਵੀ ਸਾਰੀ ਦੁਨੀਆ ਦੇ ਵਿੱਚ ਇੱਕੋ ਹੀ ਸੰਦੇਸ਼ ਦਿੱਤਾ ਹੈ, ਇੱਕੋ ਹੀ ਸੁਨੇਹਾ ਦਿੱਤਾ ਹੈ ਬਈ ਪੰਜਾਬ ਦੇ ਲੋਕ ਸਾਰੇ ਇਕੱਠੇ ਨੇ ਇਨਸਾਫ ਦੇ ਵਾਸਤੇ।
ਉਹਨੂੰ ਵੀ ਰੈਡੀਕਲ ਤੇ ਕਹਿੰਦੇ ਸੀ।
ਉਹ ਸਾਨੂੰ ਉੱਥੇ ਬੈਠਿਆਂ ਨੂੰ ਵੀ ਕੋਈ ਰੈਡੀਕਲ, ਕੋਈ ਕੁਛ, ਕੋਈ ਪਾਕਿਸਤਾਨੀ, ਕੋਈ IS, ਬਹੁਤ ਕੁਛ ਕਿਹਾ, ਪਰ ਉੱਥੇ ਹਿੰਦੂ ਵੀਰ ਵੀ ਕਾਫਲੇ ਬੰਨ੍ਹ ਕੇ ਆਏ, ਉੱਥੇ ਮੁਸਲਮਾਨ ਵੀਰ ਵੀ ਕਾਫਲੇ ਬੰਨ੍ਹ ਕੇ ਆਏ, ਉੱਥੇ ਸਿੱਖ ਵੀ ਆਏ, ਉੱਥੇ ਗਰੀਬ ਵੀ ਆਏ, ਉੱਥੇ ਵਪਾਰੀ, ਦੁਕਾਨਦਾਰ ਸਾਰੇ ਆਏ ਨੇ। ਸੋ ਇਸ ਕਰਕੇ ਪੰਜਾਬ ਅੱਜ ਇਨਸਾਫ ਚਾਹੁੰਦਾ ਹੈ। ਇਹ ਰਲੇ ਹੋਏ ਨੇ, ਅਸੀਂ ਇਹਨਾਂ ਦਾ ਜਿਹੜਾ ਸਮਝੌਤਾ ਤੋੜਨਾ ਹੈ। ਔਰ Parkash Singh Badal ਸਾਨੂੰ ਨਹੀਂ ਲੱਗਦਾ ਵੀ ਉਹਨੂੰ ਅਮਰਿੰਦਰ ਸਿੰਘ ਫੜੂ। ਇਹ ਜਿਹੜੇ ਹੁਣ ਗਾਂਹ ਪੰਜਾਬ ਦੀ ਜਿਹੜੀ ਸਿਆਸਤ ਆਊਗੀ, ਜਿਹੜੀ ਲੋਕਾਂ ਦੀ ਸਿਆਸਤ ਹੋਊਗੀ, ਜਿਹੜਾ ਲੋਕਤੰਤਰ ਹੋਊਗਾ, ਇਹ ਉਹਨੂੰ ਸਾਰਾ ਕੁਝ ਠੀਕ ਕਰਨਾ ਪਿਆ।
ਕੀ ਲੱਗਦਾ
ਇਸ ਤੋਂ ਇਲਾਵਾ Jathedar Dhyan Singh Mand ਵੱਲੋਂ ਪੱਤਰਕਾਰਾਂ ਦੇ ਕਈ ਹੋਰ ਸਵਾਲਾਂ ਦਾ ਵੀ ਜਵਾਬ ਦਿੱਤਾ ਗਿਆ।
ਜਿਹੜਾ ਧਾਰਮਿਕ ਲੋਕਾਂ ਦਾ ਇਕੱਠ ਸੀ ਉਹ ਵੋਟਾਂ 'ਚ ਤਬਦੀਲ ਕਰ ਪਾਓਗੇ ਤੁਸੀਂ? ਕਿਉਂਕਿ ਵੱਡੀ ਚੁਣੌਤੀ ਹੈ ਇਹ ਮੇਰੇ ਖਿਆਲ ਨਾਲ।
ਮੈਨੂੰ ਉੱਥੇ ਆ ਕੇ ਜਿਹੜੇ ਵੀ ਉੱਥੇ ਸੰਗਤ ਆਉਂਦੀ ਰਹੀ ਆ, ਉਹ ਰੋਜ਼ ਮੈਨੂੰ ਕਹਿੰਦੇ ਰਹੇ ਨੇ ਕਿ ਸਾਨੂੰ ਕੋਈ ਸਿਆਸੀ ਪਲੇਟਫਾਰਮ ਦਿਓ, ਅਸੀਂ ਇਹਨਾਂ ਦਾ ਪੱਤਾ ਸਾਫ਼ ਕਰਨਾ ਚਾਹੁੰਦੇ ਆ। ਤੇ 7 ਤਰੀਕ ਨੂੰ ਤੇ ਮੈਨੂੰ ਰਾਤ ਦੇ 2 ਵਜੇ ਤੱਕ ਲੋਕਾਂ ਨੇ ਘੇਰੀ ਰੱਖਿਆ ਕਿ ਆਹ ਦੇਖੋ ਅੱਜ ਦਾ ਇਕੱਠ, ਅਸੀਂ ਤੁਹਾਨੂੰ ਇਹ ਸਾਬਤ ਕਰਤਾ ਹੈ ਕਿ ਅਸੀਂ ਉਹਨਾਂ ਨਾਲ ਨਹੀਂ, ਅਸੀਂ ਇਨਸਾਫ ਲੈਣ ਵਾਲੇ ਲੋਕਾਂ ਨਾਲ ਆ, ਇਨਸਾਫ ਸਾਨੂੰ ਚਾਹੀਦਾ ਅਤੇ ਤੁਸੀਂ ਕੋਈ ਅਗਲੇ ਪਾਸੇ ਸਾਡੀ ਕੋਈ ਗੱਲ ਕਿਸੇ ਬੰਨੇ ਲਾਓ। ਉਸ ਗੱਲ ਨੂੰ ਮੱਦੇਨਜ਼ਰ ਰੱਖਦਿਆਂ, ਉਸ ਨਬਜ਼ ਦੇ ਉੱਤੇ ਹੱਥ ਰੱਖਦਿਆਂ, ਉਸ ਆਵਾਜ਼ ਨੂੰ ਸਮਝਦਿਆਂ ਅੱਜ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਇਹ ਜਿਹੜਾ ਸਟੈਪ ਆ ਤੇ ਪਹਿਲੀ ਵਾਰ ਇਹ ਲੈਣਾ ਪੈ ਰਿਹਾ।
ਹੈ ਧਿਆਨ ਸਿੰਘ ਮੰਡ ਕਿੱਥੋਂ ਚੋਣ ਲੜ ਰਿਹਾ ਫਿਰ?
ਧਿਆਨ ਸਿੰਘ ਮੰਡ ਨਹੀਂ ਚੋਣ ਲੜ ਰਿਹਾ, ਕਿਉਂਕਿ ਧਿਆਨ ਸਿੰਘ ਮੰਡ ਨੂੰ ਬਹੁਤ ਉੱਚੀ ਸੁੱਚੀ ਪਦਵੀ ਦੇ ਉੱਤੇ ਨਹੀਂ, ਅਕਾਲ ਤਖਤ ਸਾਹਿਬ ਦਾ ਜਥੇਦਾਰ ਚੋਣ ਨਹੀਂ ਲੜਦਾ।
ਕਿ ਹਜੇ ਹਵਾ ਵੇਖ ਰਹੇ ਹੋ, ਲੋਕਾਂ ਦਾ ਰੁਖ ਵੇਖ ਰਹੇ ਹੋ ਵੀ ਫੇਰ ਮੌਕੇ ਤੇ ਪਤਾ ਖੇਡਾਂਗੇ?
ਇਸ ਕਰਕੇ ਉਹ ਬੜੀ ਉੱਚੀ ਸੁੱਚੀ, ਬੜਾ ਪਾਤਸ਼ਾਹੀ ਤਖਤ ਆ, ਇਸ ਕਰਕੇ ਇਹ ਨਹੀਂ ਹੈਗਾ। ਪਰ ਜਦੋਂ ਸਿਆਸਤ ਗੰਧਲੀ ਹੋ ਜਾਵੇ, ਜਦੋਂ ਜ਼ੁਲਮ ਵੱਧ ਜਾਵੇ, ਫਿਰ ਜੇ ਅਕਾਲ ਤਖਤ ਦਾ ਜਥੇਦਾਰ ਜੇ ਨਹੀਂ ਬੋਲਦਾ ਤੇ ਫਿਰ ਉਹ ਬਹੁਤ ਗਲਤ ਗੱਲ ਆ।
ਇਲੈਕਸ਼ਨ ਕੈਂਪੇਨ ਸਾਰੀ ਦੇਖੋਗੇ ਤੁਸੀਂ, ਫਿਰ ਚੋਣ ਪ੍ਰਚਾਰ ਤਾਂ ਕਰੋਗੇ ਫਿਰ ਇਹਦੇ 'ਚ?
ਬਿਲਕੁਲ ਜੀ, ਅਸੀਂ ਲੋਕਾਂ ਨੂੰ ਜਦੋਂ ਆਪਣੇ ਕੋਲ ਸੱਦਿਆ ਤੇ ਅੱਜ ਲੋਕਾਂ ਵਿੱਚ ਜਾਣ ਦਾ ਸਾਡਾ ਫਰਜ਼ ਆ। ਮੈਂ ਇਹੀ ਗੱਲ ਕਹੀ ਸੀ, ਪਿੰਡ ਪਿੰਡ ਵਿੱਚ ਜਾਵਾਂਗੇ, ਅਸੀਂ ਦੱਸਾਂਗੇ ਵੀ ਕੀ ਚਾਹੀਦਾ, ਕੀ ਕਰਨਾ, ਕਿਉਂ ਲੋਕ ਸਾਡੇ ਨਾਲ ਤੁਰਨ, ਕਿਉਂ ਲੋਕ ਸਾਨੂੰ ਵੋਟਾਂ ਪਾਉਣ ਤੇ ਅਸੀਂ ਕੀ ਲੋਕਾਂ ਵਾਸਤੇ ਕਰ ਸਕਦੇ ਹਾਂ।
ਅੱਛਾ, ਖਾਸ ਕੀ ਮੰਗਾਂ ਰਹਿਣੀਆਂ ਤੁਹਾਡੀਆਂ ਹੁਣ ਇਹਦੇ ਵਿੱਚ ਜੇ ਮੰਨ ਲਓ ਤੁਸੀਂ
ਇਹ ਅਸੀਂ ਬੈਠ ਕੇ ਜੀ ਸਾਰਾ ਜੇ ਬਣਾਵਾਂਗੇ। ਇਹ ਪਾਣੀ ਤੋਂ ਪਾਣੀ
ਇਹ ਨਹੀਂ, ਆਪਾਂ ਲੋਕਾਂ ਕੋਲੇ ਜਾਵਾਂਗੇ, ਕਿਸ ਚੀਜ਼ ਨੂੰ ਲੈ ਕੇ ਜਾਵਾਂਗੇ, ਅਸੀਂ ਵੱਖਰਾ ਕੀ ਕਰਾਂਗੇ?
ਇਨਸਾਫ ਮੇਨ ਗੱਲ ਆ ਕਿ ਇਨਸਾਫ ਹਰ ਦਹਿਲੀਜ਼ ਦੇ ਤੱਕ ਪਹੁੰਚਣਾ ਚਾਹੀਦਾ। ਇਨਸਾਫ ਦੇਣ ਵਾਸਤੇ ਅਸੀਂ ਇਹ ਜਿਹੜਾ ਚੋਣ ਆ, ਇਹ ਹਾਂ, ਕਿਸੇ ਧਰਮ ਦੀ ਕੋਈ ਬੇਅਦਬੀ ਨਾ ਕਰੇ, ਕਿਸੇ ਨੂੰ ਕੋਈ ਹੱਕ ਨਹੀਂ, ਭਾਵੇਂ ਉਹ ਬਾਈਬਲ ਹੋਵੇ, ਕੁਰਾਨ ਹੋਵੇ, ਗੀਤਾ ਹੋਵੇ, ਉਹ ਗੁਰੂ ਗ੍ਰੰਥ ਸਾਹਿਬ ਹੋਵੇ। ਜਦੋਂ ਸਾਡੇ ਧਰਮਾਂ ਨੂੰ ਹੱਥ ਪਾ ਲਿਆ, ਇਹ ਪੰਜਾਬ ਵਾਸਤੇ ਵੀ ਇੱਕ ਬਹੁਤ ਮਾੜੀ ਗੱਲ ਆ ਤੇ ਇੱਥੋਂ ਦੀਆਂ ਸਰਕਾਰਾਂ ਵਾਸਤੇ ਵੀ ਬਹੁਤ ਮਾੜੀ ਗੱਲ ਆ, ਇੱਥੋਂ ਦੀ ਜਨਤਾ ਵਾਸਤੇ ਵੀ ਬਹੁਤ ਨਮੋਸ਼ੀ ਵਾਲੀ ਗੱਲ।
ਮੁਤਵਾਜ਼ੀ ਜਥੇਦਾਰ ਭਾਈ ਧਿਆਨ ਸਿੰਘ ਮੰਡ ਨੇ ਕਿਹਾ ਕਿ ਜੋ ਐਸਆਈਟੀ ਵੱਲੋਂ ਚਰਨਜੀਤ ਸ਼ਰਮਾ ਦੀ ਗ੍ਰਿਫਤਾਰੀ ਕੀਤੀ ਗਈ ਹੈ, ਉਹ ਦੇਰ ਨਾਲ ਲਿਆ ਗਿਆ ਦਰੁਸਤ ਫੈਸਲਾ ਹੈ।
ਜੋ ਜੋ ਹੋਊਗਾ, ਮੈਂ ਕਿਹਾ ਸੀ ਕਿ ਜਿਹੜਾ ਇਹਨੂੰ ਫੜਿਆ ਐਸਐਸਪੀ ਨੂੰ, ਦੇਰ ਬਾਅਦ ਤੇ ਦਰੁਸਤ ਕਾਰਵਾਈ ਹੈ।
ਤੇ ਜੋ ਇਹ ਕਰਨਗੇ ਅਸੀਂ ਠੀਕ ਕਵਾਂਗੇ। ਹਾਲੇ ਤਾਂ ਜਿਹੜਾ ਵੱਡਾ ਮਗਰਮੱਛ ਹੈ ਸੈਣੀ, ਉਹਦੇ ਬਾਰੇ ਤੇ ਸਾਰੇ ਖੁਲਾਸੇ ਹੋ ਗਏ ਨੇ। Sukhbir Badal ਵਾਸਤੇ ਖੁਲਾਸੇ ਹੋ ਗਏ, Parkash Singh Badal ਵਾਸਤੇ ਖੁਲਾਸੇ ਹੋ ਗਏ। ਉਹਨੂੰ ਸਿੱਟ ਆ ਜਿਹੜੀ ਉਹ ਇਮਾਨਦਾਰੀ ਦੇ ਨਾਲ ਸਾਰਿਆਂ ਨੂੰ ਗ੍ਰਿਫਤਾਰ ਕਰੇ ਤੇ ਫੇਰ ਸਾਡੇ ਕਿਤੇ ਪੰਜਾਬ ਦੇ ਜ਼ਖਮਾਂ ਦੇ ਉੱਤੇ ਥੋੜ੍ਹੀ ਬਹੁਤੀ ਮਲਮ ਲੱਗੂਗੀ।
ਇੱਕ ਦੂਜੇ ਮੋਰਚੇ ਦੀ ਗੱਲ ਕੀਤੀ ਧਿਆਨ ਸਿੰਘ ਮੰਡ ਨੇ ਵੀ ਦੂਜਾ ਮੋਰਚਾ ਲਾਵਾਂਗੇ ਅਸੀਂ, ਉਹ ਕਦੋਂ ਲੱਗ ਰਿਹਾ?
ਆਹ ਮੋਰਚਾ ਹੀ ਹੈ ਜੀ, ਆਹ ਮੋਰਚਾ ਹੀ ਲੱਗਿਆ। ਇਹ ਸਿਆਸੀ ਪਿੜ ਵੀ ਸਾਫ਼ ਕਰਨਾ ਬਹੁਤ ਜ਼ਰੂਰੀ ਹੈ। ਅਗਰ ਇਹ ਨਾ ਸਾਫ਼ ਹੋਇਆ ਤੇ ਫਿਰ ਇੱਥੇ ਜਿਊਣ ਦਾ ਕਿਸੇ ਨੂੰ ਵੀ ਕੋਈ ਹੱਕ ਨਹੀਂ ਹੈਗਾ।
ਸੋ ਹੁਣ ਵੇਖਣਾ ਹੋਵੇਗਾ ਕਿ ਡੈਮੋਕ੍ਰੈਟਿਕ ਅਲਾਇੰਸ ਵੱਲੋਂ ਜਥੇਦਾਰ ਭਾਈ ਧਿਆਨ ਸਿੰਘ ਮੰਡ ਦੀ ਇਸ ਟੀਮ ਨੂੰ ਆਪਣੇ ਵਿੱਚ ਸ਼ਾਮਿਲ ਕਰਵਾਇਆ ਜਾਂਦਾ ਹੈ ਜਾਂ ਨਹੀਂ, ਤੇ ਉਧਰ ਨਾਲ ਆਮ ਆਦਮੀ ਪਾਰਟੀ ਦਾ ਵੀ ਕੀ ਰਵੱਈਆ ਰਹਿੰਦਾ, ਉਹ ਵੀ ਵੇਖਣ ਵਾਲੀ ਗੱਲ ਰਹੇਗੀ। ਖੈਰ, Bargarhi Morcha ਵੱਲੋਂ ਐਲਾਨੇ ਗਏ ਇਹਨਾਂ ਉਮੀਦਵਾਰਾਂ ਤੋਂ ਬਾਅਦ ਸਿਆਸਤ ਗਰਮਾਉਣ ਵਾਲੀ ਜ਼ਰੂਰ ਹੈ। ਬਠਿੰਡਾ ਤੋਂ ਪਰਮਿੰਦਰਜੀਤ ਸਿੰਘ, Punjabi Lok Channel.